ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਜੀ?
ਹਾਂ ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਬਾਈ ਚਲੋ ਵਧੀਆ।
ਕੰਮ? ਬਾਈ ਪੂਰਾ ਵਧੀਆ ਚੱਲੀ ਜਾਂਦਾ। ਹਾਂ।
ਨਾਮ ਤੇ ਐਡਰੈਸ?
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਬਾਈ।
ਨੇੜੇ ਪਿੰਡ ਬਾਈ?
ਨੇੜੇ ਰਹਿ ਜਾਂਦਾ ਬਾਈ, ਪੱਖੋਕੇ 8 ਕਿਲੋਮੀਟਰ ਤੇ ਤਪਾ 4। ਘਰ ਆ ਜਿਹੜਾ ਆਪਣਾ ਅਲੀ ਵਾਲੀ ਸੜਕ ਤੇ ਆਬਾਦੀਆਂ 'ਚ।
ਮੋਬਾਈਲ ਨੰਬਰ ਬੋਲ।
8699997138 ਬਾਈ।
ਠੀਕ ਆ ਬਾਈ।
ਹਾਂ।
ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ?
ਇਹ ਬਾਈ ਪਹਿਲਾ ਸੂਆ ਸੂਈ ਵੀ ਆ, ਸਿੱਗ ਦੇ ਦੰਦ ਇਹ ਚੱਕਦੀ ਆ।
ਓਕੇ।
ਹਾਂ, ਤੇ 1.5 ਮਹੀਨੇ ਉਹ ਗੱਬਣ ਵੀ ਦੱਸਿਆ ਮਾਲਕਾਂ ਨੇ।
ਓਕੇ ਬਾਈ।
ਦੁੱਧ ਦੇਖ ਆਈ 12 ਕਿਲੋ ਦੇ, ਪਰ ਆਪਾਂ 10 ਕਹਿ ਕੇ ਦੇਣੀ ਆ, ਭਾਵੇਂ ਜਿਹੜਾ ਮਰਜ਼ੀ ਚਾਰ ਟਾਈਮ ਚੋ ਕੇ ਲੈ ਜਾ, ਇਹ ਜੀ ਨਹੀਂ ਲਾਇਆ ਪੂਰਾ।
ਓਕੇ ਬਾਈ, ਹਾਂ। ਬੜਾ ਕਮਾਲ।
ਮੈਂ ਕਿਹਾ ਚਵਾਈ ਚਬੂਈ ਦੀ ਬੱਛੀ ਐਨ ਬੰਬ ਆ, ਫੇਸ ਫੂਸ ਸਾਰੇ ਪਾਸਿਓਂ ਯਾਰ।
ਫੁੱਲ ਚੰਗੀਆਂ।
ਕੱਦ ਕੁੱਦ ਵੀ ਤੂੰ ਦੱਸ ਦੇ ਆਪਦੇ ਹਿਸਾਬ ਨਾਲ ਵੀ ਪੂਰਾ ਡਬਲ ਸਾਈਜ਼ ਦੀ ਆ।
ਕੱਦ ਫੁੱਲ ਛੋਟੀ ਨਹੀਂ, ਬਰਾਬਰ ਖੜ ਜਾ ਬਾਈ, ਕੱਦ ਦਿਖਾ ਹੀ ਦਿੰਦੇ ਆ।
ਪੂਰਾ।
ਲੈ ਲੈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਪੂਰਾ ਫੁੱਲ ਕੱਦ ਆ ਬਾਈ, ਬਾਕੀ ਮੂੰਹ ਮਾਂ ਦੀ ਬਾਹਲੀ ਚੰਗੀ ਆ ਬੱਸੀ ਬੋਦੀ ਵਾਲੀ।
ਫੇਸ ਬੜਾ ਪਿਆਰਾ, ਬਾਕੀ ਦੰਦਾਂ 'ਚ ਬੈਠ।
ਦੰਦਾਂ 'ਚ ਆ ਬਾਈ, ਦੰਦਾਂ 'ਚ।
ਬਿਊਟੀ ਚੈੱਕ ਕਰ ਲਓ, ਲੈ ਕਮਾਲ ਦੀ ਹੈ।
ਬਹੁਤ ਸੋਹਣੀ ਤੇ ਠੰਡੀ ਠੁੰਡੀ ਵੀ ਡਾਕਟਰ ਪੂਰੀ ਆ ਲੈ।
ਜਿਵੇਂ ਮਰਜ਼ੀ ਹੱਥ
ਬਾਹਰ ਦੁੱਧ 4 ਕੁ ਦਿਨ ਜੋ ਜੀ ਜੂ ਲਾ ਗਈ ਹਨਾ, 13-14 ਲੀਟਰ ਦੁੱਧ ਦੇਊਗੀ ਬੈੜ ਆਰਾਮ ਨਾਲ।
ਲੇਵਾ ਕਮਾਲ ਆ ਲੈ, ਕਿਆ ਬਾਤ ਹੈ, ਜਿਵੇਂ ਤੋਕੜਾਂ ਨਾ ਲੇਵਾ ਬਹੁਤ ਚੰਗਾ।
ਬਹੁਤ ਵਧੀਆ ਬਾਈ ਲੇਵਾ, ਹਜੇ ਟਾਈਮ ਵੀ ਤਾਂ ਮਨਾ ਦੁਪਹਿਰ ਦਾ ਜਮਾ ਚੋਈ ਵੀ ਆ, ਤੜਕੇ ਜਮਾ ਖਾਲੀ ਆ ਬੈੜ।
ਠੀਕ ਆ ਬਾਈ।
ਹਾਂ।
ਚਵਾਈ ਚੁਈ ਕਿਵੇਂ ਆ ਬਾਈ?
ਜਮਾ ਮਖਾ ਯਾਰ ਸਿਰਾ ਬਾਈ।
ਠੀਕ ਆ ਬਾਈ।
ਕੋਈ ਅੰਤ ਹੀ ਨਹੀਂ ਚਵਾਈ ਦਾ।
ਚੋਣ ਚਵਾ ਵੀ ਬਾਈ ਕਹਿੰਦਾ ਇੱਕ ਨੰਬਰ ਆ, ਸਿਰਾ ਹੀ ਆ।
ਕੱਦ ਕੁੱਦ ਵੀ ਪੂਰਾ ਫੁੱਲ ਵੱਡੇ ਦੀ ਆ ਬਾਈ।
ਬਰੀਡ ਵੀ ਫੁੱਲ ਆ, ਦੁੱਧ ਵੀ ਚੰਗਾ ਬਾਈ। ਬਾਈ ਕਹਿੰਦਾ ਦੋੜਾਂ ਚੋਰ ਨਾੜਾਂ ਨੂੜਾਂ ਫੁੱਲ ਚੰਗੀਆਂ ਲੇਵੇ ਤੇ ਬਰੀਡ ਦੇਖੋ ਉੱਤੋਂ ਕਿਆ ਬਾਤ, ਲੈ ਮੈਂ ਕਹਿੰਦਾ 2 ਰੁਪਏ ਚੰਗੇ ਲਾਊਗੀ
ਬਹੁਤ ਜ਼ਿਆਦਾ ਬਰੀਡ ਆ ਬਾਈ। ਬਾਈ। 1.5 ਲੱਖ ਰੁਪਏ ਦੀ ਵੈੜ ਆ ਮੂਹਰੇ। ਲੈ ਠੰਡੀ ਇੰਨੀ ਜੇ ਮਰਜ਼ੀ ਲੈ ਧਾਰਾਂ ਮਾਰ ਕੇ ਵੀ ਦਿਖਾ ਦਿੰਨੇ ਆਪਾਂ ਉਰੀ।
ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਲੈ ਬਾਈ, ਧਾਰਾਂ ਬਾਈ ਕਹਿੰਦਾ ਮਾਰ, ਗਲੀ ਦੇ ਵਿਚਾਲੇ ਖੜਾ ਲਈ, ਲੈ ਜਿਵੇਂ ਮਰਜ਼ੀ। ਲੈ ਚੋਣ ਬੜਾ ਚੰਗਾ ਨਾ।
ਬਾਹਲੀ ਨਜਾਇਜ਼ ਚੰਗੀ ਆ ਬਾਈ।
ਮੋਟੀ ਮੋਟੀ ਧਾਰ ਐ ਭਰਦੀ
ਕੋਈ ਭੂਰ ਸਰਲਾ ਸਿੱਟਾ ਹੋਵੇ ਉਹਦੀ ਵੀ ਆਪਣੀ ਗਾਰੰਟੀ ਆ।
ਠੀਕ ਆ ਬਾਈ, ਨਾਲੇ ਲੈ ਐਂ ਖੜਾ ਲਈ ਗਲੀ ਚ, ਨਹੀਂ ਕਿਹੜਾ ਪਸ਼ੂ।
ਬਾਕੀ ਦਿਖਾ ਦੇ, ਕੱਦ ਕੁੱਦ ਦਿਖਾ ਦੇ। ਪੱਧਰ ਪੁੱਧਰ ਵੈੜ ਐਨ ਇੱਕ ਨੰਬਰ ਆ ਗਈ ਜਮਾ।
ਲੈ ਬਿਊਟੀ ਚੈੱਕ ਕਰ।
ਬਹੁਤ ਜ਼ਿਆਦਾ ਬਿਊਟੀ ਆ ਬਾਈ।
ਕਿਆ ਬਾਤ ਆ ਯਾਰ। ਤੇ ਮੁੱਲ ਕੀ ਆ, ਜਾਇਜ਼ ਆ ਬਾਈ?
ਜਾਇਜ਼ ਆ ਬਾਈ, ਜੇ ਬੱਸੀ ਹੁੰਦੀ ਤਾਂ ਵੀ ਅਗਲੇ ਨੇ ਉਨਾ ਹੀ ਮੁੱਲ ਕਰਨਾ ਸੀ। 35,000 ਰੁਪਏ ਦੇ ਦਾਂਗੇ ਆਪਾਂ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਨਾਲੇ ਤਾਂ ਆਪਦਾ ਖਰਚਾ ਚੱਕੂ, ਨਾਲੇ 2 ਰੁਪਏ
ਖਰਚਾ ਬਾਈ ਦੁੱਧ ਹਜੇ ਨਾ ਇਹਨੇ ਬੱਸੀ ਨੇ ਜੀ ਨਹੀਂ ਲਾਇਆ, ਜੀ ਜੂ ਲਾ ਗਈ, ਦੁੱਧ ਇਹ 14-15 ਲੀਟਰ ਹੀ ਕਰ ਜੂ ਇੱਕ ਥਾਂ ਤੇ ਖੜ ਕੇ।
ਠੀਕ ਆ ਬਾਈ।
ਆਪਣੇ ਕੋਲ ਇਹ ਕੱਲ ਆਈ ਆ, ਪਸ਼ੂ ਓਪਰਾ ਵੀ ਕਰ ਜਾਂਦਾ ਮਾੜਾ ਮੋਟਾ।
ਗੱਲ ਸਹੀ ਆ, ਬੱਚੀ ਪਾਲਣ ਨਾਲੋਂ ਠੀਕ ਆ ਬਾਈ, ਨਾਲੇ ਤਾਂ ਆਪਦਾ ਖਰਚਾ
ਬਾਕੀ ਬਾਈ ਹੋ ਸਕਦਾ ਗੱਭਣੀ ਹੋਵੇ, AI ਹੋਈ ਵੀ ਆ।
ਠੀਕ ਆ।
ਹਾਂ, ਗਾਹਾਂ ਵੇਖ ਅਗਲੇ ਦੇਖਿਆ ਕਰਮ ਇਵੇਂ ਆਪਾਂ ਗੱਪ ਮਾਰ ਕੇ ਦੇਣੀ ਨਹੀਂ।
ਸਹੀ ਆ।
ਹੋ ਵੀ ਸਕਦੀ ਆ, ਨਹੀਂ ਵੀ ਹੋ ਸਕਦੀ।
ਨਹੀਂ ਵੀ ਹੋ ਸਕਦੀ। ਠੀਕ ਆ। ਠੀਕ ਆ, ਬਾਈ ਨੇ ਦੱਸਿਆ ਵੀ ਭਰਿਆ ਵਾ ਹਨਾ, ਗੱਭਣ ਨਿਕਲ ਵੀ ਸਕਦੀ ਆ, ਨਹੀਂ ਵੀ ਹੋ ਸਕਦੀ। ਆਪਾਂ ਖਾਲੀ ਮੰਨ ਕੇ ਬਾਈ ਕਹਿੰਦਾ ਲਈ ਆ।
25 ਤਰੀਕ ਦੀ ਦੱਸਿਆ ਬਾਈ, 24-25 ਦਾ ਟੀਕਾ ਭਰਿਆ ਵਾ ਇਹਦੇ।
ਬਰੀਡ ਬਾਹਲੀ ਆ ਬੈੜ ਤੇ।
ਬਹੁਤ ਜ਼ਿਆਦਾ ਬਰੀਡ ਆ ਬਾਈ।
ਫੇਸ ਦੇਖ ਹਨਾ, ਫੇਸ ਬੜਾ ਪਿਆਰਾ ਕਰਮਾਂ ਵਾਲੀ।
ਸੋਹਣੀ ਬਹੁਤ ਆ ਬੱਸੀ। ਬਹੁਤ ਬੈੜ ਵੀ ਚੰਗੀ ਆ ਬਾਈ, ਕੱਦ ਕੁੱਦ ਦੀ ਬੈੜ ਯਾਰ ਪੂਰੀ ਬਰੀਕੀ ਵਾਲੀ ਬੈੜ ਐ ਨਹੀਂ ਵੀ ਕੋਈ ਰਿਪੀਟਡ ਆ ਗਈ।
ਸਹੀ ਗੱਲ ਆ ਬਾਈ।
ਅੱਗੇ 2 ਨੰਬਰ ਤੇ ਲੈ, ਠੰਡੀ ਵੀ ਫੁੱਲ ਆ 2 ਨੰਬਰ ਵਾਲੀ।
ਹਾਂ ਬਾਈ।
ਕਿਹੜਾ ਸੂਆ?
ਇਹ ਵੀ ਬਾਈ ਦੂਜਾ ਸੂਆ। ਇਹ ਕੱਲ ਦੀ ਹੀਟ ਚ ਆ ਡਾਕਟਰ, ਪੂਰੀ ਫੁੱਲ।
ਓਕੇ ਬਾਈ।
ਹਾਂ, ਸੀਲ ਠੰਡੀ ਦਾ ਇਹਦਾ ਵੀ ਕੋਈ ਲੇਖਾ ਨਹੀਂ। ਥਣ ਥੁਣੇ ਦਾ ਵੀ ਬਹੁਤ ਚੰਗਾ ਬੈਠਦਾ।
ਕੀ
ਪੂਰੇ ਵਜਨ ਵਾਲੀ ਆ। ਦੁੱਧ ਬਾਈ ਇਹ ਥੱਲੇ 11 12 ਕਿਲੋ ਸੀਗਾ। ਹੁਣ ਹੀਟ ਦਾ ਕਰਕੇ ਘਟੀ ਵੀ ਆ, ਦੇਖੋ 9 ਲੀਟਰ ਦੁੱਧ ਹੋਊ ਇਹਦੇ ਥੱਲੇ।
ਥਣ ਬੜਾ ਕਮਾਲ।
ਬਹੁਤ ਜ਼ਿਆਦਾ ਚੰਗਾ ਬਾਈ, ਚਬਾਈ ਇਹਦੀ ਵੀ ਇੱਕ ਨੰਬਰ ਆ।
ਮੁੱਠੀ ਵਾਲਾ ਥਣ, ਕੱਲਾ ਕੱਲਾ।
ਠੰਡੀ ਇਹ ਵੀ ਬਹੁਤ ਆ ਬਾਈ।
ਨੰਬਰ, ਠੰਡੀ ਫੁੱਲ।
ਅੱਜ ਭਾਵੇਂ ਜਿਹੜਾ ਮਰਜੀ ਜਾਣ ਸਾਰ ਟੀਕਾ ਭਰਾ ਦੇ, ਅੰਦਰੋਂ ਜਮਾ 101% ਸਹੀ ਹੈ, ਭਾਵੇਂ ਅਗਲਾ ਚੈੱਕ ਕਰਾ ਕੇ ਲੈ ਜੇ।
ਓਕੇ ਬਾਈ।
ਹਾਂ, ਬੈੜ ਇਹ ਵੀ ਬਹੁਤ ਚੰਗੀ ਆ।
ਪਿਆਰਾ ਕਰਮਾਂ ਇਹਦਾ, ਹੀਟ ਚ ਆਈ ਵੀ ਆ ਬਾਈ ਕਹਿੰਦਾ ਚਾਹੇ ਅੱਜ ਟੀਕਾ ਭਰਾ ਦੇ ਆ ਕੇ, ਠੀਕ ਹੈ ਕਿ ਨਹੀਂ? ਚੰਗੀ ਆ, ਪਲੀ ਵੀ ਵਾਲੀ ਆ, ਲੇਵਾ
ਬਹੁਤ ਜ਼ਿਆਦਾ ਬਾਈ ਥਣ ਲੇਵੇ ਦੀ। ਦੁੱਧ ਬੈੜ ਇਹ ਵੀ 12 13 ਲੀਟਰ ਆਰਾਮ ਨਾਲ ਦੇਈ ਜਾਊ ਡਾਕਟਰ।
ਠੀਕ ਆ।
ਹਾਂ। ਕਿਆ ਹੁਣ ਤਾਂ ਕਰਿਆ ਹੀਟ ਦਾ ਕਰਕੇ ਘਟ ਗਈ ਥੋੜਾ ਜਿਹਾ ਦੁੱਧ, ਕੁਛ ਉਪਰਾ ਮੰਨ ਗਈ।
ਠੀਕ ਆ।
9 ਲੀਟਰ ਦਾ ਫਿਰ ਵੀ ਜਮਾ ਕੰਡੇ ਵਾਲਾ ਹੋਊ ਹਾਜ਼ਰ।
ਠੀਕ ਆ ਬਾਈ।
ਹਾਂ।
ਤੇ ਮੁੱਲ ਇਹਦਾ ਵੀਰੇ ਜਾਇਜ਼?
ਬਾਈ ਇਹਦਾ ਮੁੱਲ 30 ਹੈਗਾ।
30।
ਕੋਈ ਗੱਲ ਨਹੀਂ, ਮਾਣ ਤਾਨ ਹੋਇਆ ਕਰ ਦਾਂਗੇ ਥੋੜਾ ਬਹੁਤ।
ਓਕੇ ਬਾਈ, ਜਮਾ ਵੱਡੀ ਗੱਲ ਮੁੱਲ ਬਾਈ ਦੇ ਜਮਾ ਜਾਇਜ਼ ਹੁੰਦੇ ਆ।
ਸੀਲ ਠੰਡੀ ਵੀ ਬਹੁਤ ਆ ਬਾਈ। ਜਮਾ ਜਾਇਜ਼ ਰੇਟ ਹੀ ਆ ਬਾਈ।
30,000 ਰੁਪਿਆ ਮੁੱਲ ਆ, ਮਾਨ
ਬੱਸੀਆਂ ਵਾਲੇ ਰੇਟ ਹੀ ਆ ਡਾਕਟਰ ਆਪਣੇ, ਜਮਾ ਜਾਇਜ਼।
ਸੱਜਣ ਵਾਲਾ ਲੇਵਾ ਲਈ।
ਬਹੁਤ ਜ਼ਿਆਦਾ ਚੰਗਾ ਲੇਵਾ ਬਾਈ, ਚਵਾਈ ਇੰਨੀ ਚੰਗੀ ਆ।
ਸਹੀ ਗੱਲ।
ਰਹੇ ਰੱਬ ਦਾ ਨਾਮ।
ਕਿਆ ਬਾਤ।
ਠੰਡੀ ਇੰਨੀ ਆ, ਲੱਤ ਵੀ ਨਹੀਂ ਚੱਕਦੀ।
ਲੱਤ ਵੀ ਨਹੀਂ ਚੱਕਦੀ।
ਹਾਂ।
ਠੀਕ ਆ। ਪਿੱਛੇ
ਜਾਣ ਸਾਰ ਮੇਰਾ ਵੀਰ ਜਿਹੜਾ ਮਰਜ਼ੀ ਟੀਕਾ ਭਰਾ ਦੇ, ਐਨ ਓਕੇ ਦੀ ਰਿਪੋਰਟ ਆ ਬੈੜ।
ਚੌੜੀ ਚੂੜੀ ਪਲੀ ਵੀ ਫੁੱਲ ਆ।
ਹਾਂ।
ਲੈ ਫੇਸ ਬੜਾ ਪਿਆਰਾ, ਪਲੀ ਵੀ ਬਹੁਤ ਆ।
ਪੂਰੀ ਫੁੱਲ ਬਾਈ।
ਪੂਰੀ ਵਜਨ ਵਾਲੀ ਆ।
ਪੂਰੇ ਪੂਰੇ ਵਜਨ ਵਾਲੀ ਬੈੜ ਆ।
ਲਾਮੀ ਜੀ ਆ, ਥਣ ਇੱਕ ਨੰਬਰ ਆ, ਜਿਵੇਂ ਮਰਜ਼ੀ ਚਵਾਈ ਕਰ ਲਓ, ਮੋਟਾ ਮੋਟਾ ਥਣ ਲੱਗਿਆ ਕਰਮ ਵਾਲੀ ਨੂੰ। ਮੁੱਲ ਵੀ ਜਾਇਜ਼ ਆ, 30,000 ਰੁਪਿਆ, ਮਾਨ ਤਾਨ ਜ਼ਰੂਰ ਹੋਊਗਾ। ਅੱਜ ਜਮਾ ਹੀਟ ਚ ਆ ਬਾਈ ਕਹਿੰਦਾ।
ਪੂਰੀ ਫੁੱਲ ਹੀਟ ਦਾ ਬਾਈ, ਜਾਣ ਸਾਰ ਟੀਕਾ ਭਰਾ ਦੇ, ਕੱਲ ਦੀ ਪੂਰੀ ਫੁੱਲ ਆ।
ਠੀਕ ਆ ਬਾਈ।
ਹਾਂ।
ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।